ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਟੱਕਰਾਂ ਦਾ ਦੂਸਰਾ ਭਾਗ। ਸੂਰਜ ਛੁਪ ਚੁੱਕਾ ਸੀ ਅਤੇ ਉਸ ਦੀ ਲੋਅ ਵੀਲੇ 'ਤੇ ਪਲ-ਪਲ ਥੋੜ੍ਹੀ ਹੋ ਰਹੀ ਸੀ। ਚਰਨ ਤੇ ਘੁੱਲਾ ਨਹਿਰੇ-ਨਹਿਰ ਕਾਹਾਂ ਦੇ ਅੜਤਾਲੇ ਆ ਰਹੇ ਸਨ। ਉਹਨਾਂ ਕੋਲ ਇੱਕੋ ਕਿਰਪਾਨ ਸੀ, ਜਿਹੜੀ ਘੁੱਲੇ ਦੀ ਕੱਛ ਵਿੱਚ ਦਿੱਤੀ ਹੋਈ ਸੀ। ਪੁਲ ਟੱਪ ਕੇ ਉਹਨਾਂ ਦਾ ਰੋਹੀ ਦੇ ਖੇਤਾਂ ਨੂੰ ਜਾਣ ਦਾ ਇਰਾਦਾ ਸੀ। ਚਰਨ ਨੇ ਘੁੱਲੇ ਨੂੰ ਬਿੜਕ ਲੈਣ ਲਈ ਆਖਿਆ। ਪੁਲ ਦੇ ਸਿਰ 'ਤੇ ਚੜ੍ਹ ਕੇ ਦੇਖ, ਅਗਾਂਹ ਕੋਈ ਖ਼ਤਰਾ ਤਾਂ ਨਹੀਂ? ਘੁੱਲੇ ਨੇ ਪੁਲ ਦੇ ਅੱਧ ਵਿਚਕਾਰ ਜਾ ਕੇ ਆਉਣ ਲਈ ਇਸ਼ਾਰਾ ਕਰ ਦਿੱਤਾ। ਪਰ ਜਿਉਂ ਹੀ ਉਹ ਦੋਵੇਂ ਪੁਲ ਉਤਰ ਕੇ ਖੇਤਾਂ ਨੂੰ ਮੁੜੇ, ਉਹਨਾਂ ਰਾਹ ਨਾਲ ਝਿੱਗੀ ਵਿੱਚ ਇੱਕ ਓਪਰੇ ਆਦਮੀ ਨੂੰ ਬੰਦੂਕ ਲਈ ਖਲੋਤਾ ਦੇਖਿਆ। "ਠਹਿਰੋ!" ਬੰਦੂਕ ਵਾਲੇ ਦੀ ਆਵਾਜ਼ ਕੜਕਾਈ ਨਾਲ ਭਰੀ ਹੋਈ ਸੀ ਅਤੇ ਉਹ ਦੋਹਾਂ ਵੱਲ ਬੰਦੂਕ ਸਿੰਨ੍ਹੀ ਆਕੜਿਆ ਖਲੋਤਾ ਸੀ। ਚਰਨ ਦੀਆਂ ਨਿੱਤ ਆਦਮੀ ਤਾੜਦੀਆਂ ਨਜ਼ਰਾਂ ਨੇ ਜਾਣ ਲਿਆ, ਲੁਟੇਰਾ ਹੈ। "ਏਥੇ ਨੂੰ ਆ ਜਾਓ ਸਿੱਧੇ ਹੀ। ਜੇ ਕਿਧਰੇ ਇੱਧਰ-ਉੱਧਰ ਹੋਏ, ਗੋਲੀ ਸਿੱਧੀ ਹਿੱਕ ਨੂੰ ਆਵੇਗੀ।" ਜਦੋਂ ਚਰਨ ਨੇ ਚਰਨ ਤੇ ਘੁੱਲਾ ਥੋੜ੍ਹਾ ਅਗਾਂਹ ਹੋਏ, ਛੇ-ਸੱਤ ਰਾਹੀ, ਜਿਨ੍ਹਾਂ ਵਿੱਚ ਦੋ ਜ਼ਨਾਨੀਆਂ ਵੀ ਸਨ, ਲੁੱਟ-ਪੁੱਟ ਕੇ ਇੱਕ ਪਾਸੇ ਬਹਾਏ ਹੋਏ ਸਨ। ਨੇੜੇ ਆ ਜਾਣ 'ਤੇ ਬੰਦੂਕ ਵਾਲੇ ਨੇ ਆਪਣੇ ਦੋ ਸਾਥੀਆਂ ਨੂੰ ਆਖਿਆ, "ਇਹਨਾਂ ਫੌਜੀਆਂ ਦੀ ਤਲਾਸ਼ੀ ਲਓ, ਤੁਸੀਂ ਆਪ ਸੁੱਟ ਦਿਓ ਕੱਢ ਕੇ ਜਿਹੜਾ ਕੁਝ ਹੈ।" ਚਰਨ ਨੇ ਬਾਹਾਂ ਚੁੱਕ ਕੇ ਮੁਸਕਾਂਦਿਆਂ ਆਖਿਆ, "ਅਸੀਂ ਫੌਜੀ ਨਹੀਂ, ਤੁਹਾਡੇ ਹੀ ਭਰਾ ਹਾਂ।" ਡਾਕੂ ਇੱਕ ਪਲ ਹੈਰਾਨ ਜਿਹੇ ਹੋ ਗਏ। ਚਰਨ ਨੇ ਮੌਕਾ ਸਾਂਭਦਿਆਂ ਫਿਰ ਕਿਹਾ, "ਤੁਸੀਂ ਜਲਾਲ ਦਾ ਕੇਲਾ ਨਹੀਂ ਸੁਣਿਆ? ਇਹ ਤੁਸੀਂ ਕੀ ਕਰਦੇ ਪਏ ਓ? ਰਾਂਘਾਂ ਦੇ ਦਸ-ਦਸ, ਵੀਹ-ਵੀਹ ਰੁਪਏ ਤਾਂ ਅੱਜ-ਕੱਲ੍ਹ ਕੋਈ ਨਹੀਂ ਖੋਹੰਦਾ। ਤੁਸੀਂ ਚੱਜ ਦੀ ਮਾਰ ਮਾਰੋ ਕੋਈ। ਚਲੋ ਮੇਰੇ ਨਾਲ ਜੇ ਹੱਥ ਰੰਗਣੇ ਆ।" ਡਾਕੂ ਚਰਨ ਦੀਆਂ ਗੱਲਾਂ ਵਿੱਚ ਆ ਗਏ। ਉਸ ਵੇਖ ਲਿਆ ਕਿ ਇਸ ਵੇਲੇ ਇਹਨਾਂ ਕੋਲ ਇੱਕੋ ਬੰਦੂਕ ਹੈ। ਬੰਦੂਕ ਵਾਲਾ ਥੋੜ੍ਹਾ ਢਿੱਲਾ ਪੈ ਗਿਆ। ਚਰਨ ਨੇ ਬੜੇ ਹੌਸਲੇ ਵਾਲੀਆਂ ਗੱਲਾਂ ਕੀਤੀਆਂ, "ਕਰਤਾਰਿਆ, ਤੇਰੇ ਝੋਲੇ 'ਚ ਸ਼ਰਾਬ ਹੋਣੀ ਆ।" ਚਰਨ ਨੇ ਅੱਖ ਦਬਾ ਕੇ ਘੁੱਲੇ ਵੱਲ ਝੋਲਾ ਫੜਨ ਲਈ ਹੱਥ ਵਧਾਇਆ। ਘੁੱਲੇ ਨੇ ਝੋਨਾ ਝੋਲਾ ਫੜਾ ਦਿੱਤਾ। ਝੋਲੇ ਵਿੱਚ ਕੇਤਲੀ ਕੱਪ ਦੇਖ ਕੇ ਬੰਦੂਕ ਵਾਲੇ ਨੂੰ ਤਸੱਲੀ ਹੋ ਗਈ ਕਿ ਠੀਕ ਇਹ ਸਾਡੇ ਹੀ ਭਰਾ ਹਨ। ਚਰਨ ਚੁਸਤੀ ਨਾਲ ਮੂੰਹ ਦੂਜੇ ਪਾਸੇ ਫੇਰਦਾ ਬੰਦੂਕ ਵਾਲੇ ਵੱਲ ਪੈਰ ਰਸਕਾ ਰਿਹਾ ਸੀ। ਇਹਨਾਂ ਰਾਂਘਾਂ ਕੋਲੋਂ ਸੌ ਨਾ ਦੋ ਸੌ ਨਿਕਲ ਆਵੇਗਾ ਆਇਆ ਜਾ ਨਿਕਲ ਆਇਆ ਹੋਵੇਗਾ। ਚਰਨ ਨੇ ਤੱਕਿਆ, ਵਲੇ ਬੈਠੇ ਰਾਹੀ ਕੰਬੀ ਜਾ ਰਹੇ ਸਨ। ਚਰਨ ਨੇ ਬੜੇ ਜ਼ੋਰ ਦੀ ਛਾਲ ਮਾਰਦਿਆਂ ਬੰਦੂਕ ਨੂੰ ਹੱਥ ਪਾ ਲਿਆ ਤੇ ਪਲ ਵਿੱਚ ਉਸ ਨਾਲ ਗੁੱਥਮ-ਗੁੱਥਾ ਹੋ ਗਿਆ। ਘੁੱਲਾ ਵੀ ਫੁਰਤੀ ਨਾਲ ਕਿਰਪਾਨ ਲੈ ਕੇ ਬਰਛੇ ਵਾਲੇ 'ਤੇ ਟੁੱਟ ਪਿਆ। ਡਾਕੂ ਨੇ ਬਰਛਾ ਘੁੱਲੇ ਵੱਲ ਸਿੱਧਾ ਵਾਹਿਆ। ਘੁੱਲੇ ਦੇ ਕਿਰਪਾਨ ਨਾਲ ਬਰਛੇ ਦਾ ਵਾਰ ਰੋਕਦਿਆਂ ਵੀ ਸੱਜਾ ਪੱਟ ਜ਼ਖ਼ਮੀ ਹੋ ਗਿਆ, ਪਰ ਉਹ ਮਾਮੂਲੀ ਝੰਡ ਨੂੰ ਕੁਝ ਗੌਲਿਆ ਨਾ। ਚਰਨ ਨੇ ਰਾਂਘਾਂ ਨੂੰ ਲਲਕਾਰਾ ਮਾਰਿਆ, "ਰਾਹੀਓ, ਪੈ ਜਾਓ ਉੱਠ ਕੇ, ਵੇਂਹਦੇ ਕੀ ਓ?" ਲਲਕਾਰਾ ਵੱਜਦੇ ਸਾਰ ਤੀਜਾ ਡਾਕੂ ਤੀਰ ਹੋ ਗਿਆ। ਉਸ ਸਮਝ ਲਿਆ ਸੀ ਕਿ ਹੁਣ ਖ਼ੈਰ ਨਹੀਂ। ਰਾਹੀਆਂ ਦੋਹਾਂ ਨੂੰ ਹੱਥੋਂ-ਹੱਥ ਖਿੱਚ ਸੁੱਟਿਆ। ਬੰਦੂਕ ਖੋਹ ਲੈਣ ਪਿੱਛੋਂ ਚਰਨ ਨੇ ਡਾਕੂ ਦਾ ਲੱਕ ਟੋਹਿਆ। ਚਰਨ ਨੂੰ ਸ਼ੱਕ ਸੀ, ਘੋਲਣ ਵਾਲੇ ਡਾਕੂ ਇੱਕ ਹੱਥ ਬੰਦੂਕ ਨਾਲੋਂ ਛੱਡ ਕੇ ਲੱਕ ਨੂੰ ਲਿਜਾਂਦਾ ਸੀ। ਉਸ ਦੀ ਸ਼ੱਕ ਦਰੁਸਤ ਨਿਕਲੀ। ਚਾਦਰੇ ਦੀ ਗੰਢ ਵਿੱਚ ਪਿਸਤੌਲ ਪਾਇਆ ਹੋਇਆ ਸੀ। ਜਿਹੜੇ ਝਟਕ ਹੋਇਆਂ ਆਕੜ-ਆਕੜ ਕੇ ਗਾਲ੍ਹਾਂ ਕੱਢ-ਕੱਢ ਭੌਂਕਦੇ ਸਨ, ਕਾਣੀ-ਕੌਡੀ ਦੇ ਹੋਏ ਖਲੋਤੇ ਸਨ। ਘੁੱਲੇ ਨੇ ਆਪਣਾ ਅੱਧਾ ਦੁਪੱਟਾ ਪਾੜ ਕੇ ਪੱਟ ਬੰਨ੍ਹ ਲਿਆ। ਉਸ ਦੇ ਜ਼ਖ਼ਮ ਵਿੱਚੋਂ ਕਾਫ਼ੀ ਖ਼ੂਨ ਨਿਕਲ ਚੁੱਕਾ ਸੀ। ਚਰਨ ਨੇ ਪਿਸਤੌਲ ਖੋਲ੍ਹ ਕੇ ਦੇਖਿਆ, ਉਸ ਵਿੱਚ ਛੇ ਰਾਊਂਡ ਭਰੇ ਹੋਏ ਸਨ। "ਬਾਹਾਂ ਉਤਾਂਹ ਚੁੱਕੋ ਓਏ ਸੂਰਮਿਓ!" ਚਰਨ ਨੇ ਇੰਨਾ ਆਖਣ ਦੀ ਦੇਰ ਸੀ, ਉਹਨਾਂ ਝੱਟ ਕਾਨਿਆਂ ਵਾਂਗ ਬਾਹਾਂ ਖੜ੍ਹੀਆਂ ਕਰ ਦਿੱਤੀਆਂ। ਚਰਨ ਨੇ ਘੁੱਲੇ ਨੂੰ ਫਿਰ ਆਖਿਆ, "ਕਰਤਾਰਿਆ, ਇਹਨਾਂ ਦਾ ਝੋਲਾ ਉਲਟਾ ਦੇ। ਜਿਹੜੀ-ਜਿਹੜੀ ਚੀਜ਼ ਭਰੋ ਤੁਹਾਡੀ ਐ, ਸਿਆਣ ਕੇ ਲੈ ਜਾਵੋ।" ਰਾਂਘਾਂ ਦੋ ਕੁ ਟੂਮਾਂ ਅਤੇ ਕੁਝ ਨਕਦੀ ਆਪਣੀ-ਆਪਣੀ ਸਾਂਭ ਲਈ। ਉਹ ਇੱਕ ਤਰ੍ਹਾਂ ਚਰਨ ਦੇ ਹੁਕਮ ਦੇ ਉਡੀਕਵਾਨ ਸਨ, ਜਿਵੇਂ ਉਹ ਆਖੇ, ਇਹਨਾਂ ਲੁਟੇਰਿਆਂ ਨਾਲ ਸਿੰਜ ਲੈਣ। ਚਰਨ ਨੇ ਸਾਰੇ ਰਾਹੀਆਂ ਨੂੰ ਸੰਬੋਧਨ ਕਰਦਿਆਂ ਕਿਹਾ, "ਭਰਾਵੋ, ਤੁਸੀਂ ਆਪਣੇ ਰਾਹ ਪੈ ਜਾਓ। ਇਹ ਸਾਡੇ ਚੋਰ ਐ, ਅਸੀਂ ਆਪੇ ਇਹਨਾਂ ਨਾਲ ਨਿੱਠ ਲਵਾਂਗੇ।" ਰਾਹੀ ਹੋਰ ਵੀ ਹੈਰਾਨ ਹੋ ਗਏ, ਪਰ ਉਹਨਾਂ ਲਈ ਚਲੇ ਜਾਣ ਤੋਂ ਸਿਵਾ ਹੋਰ ਕੋਈ ਚਾਰਾ ਨਹੀਂ ਸੀ। ਹਾਲੇ ਇੰਨਾ ਹਨੇਰਾ ਨਹੀਂ ਹੋਇਆ ਸੀ, ਆਦਮੀ ਸਿਆਣਿਆ ਨਾ ਜਾ ਸਕੇ। ਚਰਨ ਨੇ ਡਾਕੂਆਂ ਨੂੰ ਗਹੁ ਨਾਲ ਤਾੜਦਿਆਂ ਆਖਿਆ, "ਨਹਿਰ ਦੀ ਬੰਨੀ 'ਤੇ ਹੋ ਕੇ ਖਲੋ ਜਾਓ। ਸਾਡੇ ਕੋਲੋਂ ਤੁਹਾਡੀਆਂ ਲਾਸ਼ਾਂ ਨਹੀਂ ਧੂਹ ਕੇ ਸੁੱਟੀਆਂ ਜਾਣੀਆਂ। ਤਰਸ ਖਾਓ ਸਰਦਾਰਾ, ਅਸੀਂ ਮੁੜ ਕੇ ਨਹੀਂ ਅਜਿਹੇ ਕੰਮ ਦੇ ਰਾਹ ਪੈਂਦੇ।" ਦੋਹਾਂ ਚਰਨ ਦੇ ਪੈਰੀਂ ਡਿੱਗਣ ਨੂੰ ਅਗਾਂਹ ਵਧੇ। ਚਰਨ ਦੋ ਕਦਮ ਹੋਰ ਪਿਛਾਂਹ ਹਟ ਗਿਆ ਤੇ ਗੁੱਸੇ ਨਾਲ ਬੋਲਿਆ, "ਜੇ ਇੱਕ ਕਦਮ ਵੀ ਅਗਾਂਹ ਪੁੱਟੀ ਤਾਂ ਬੱਸ।" "ਅੱਛਾ, ਚਲੋ ਨਹਿਰ ਦੀ ਬੰਨੀ 'ਤੇ। ਬਾਈ, ਅਸੀਂ ਤੇਰੀ ਗਊ, ਸਾਨੂੰ ਇੱਥੋਂ ਰੱਖ ਲੈ।" ਉਹ ਦੋਵੇਂ ਕੰਬਦੇ ਨਹਿਰ ਦੇ ਕਿਨਾਰੇ ਖਲੋ ਗਏ। "ਸਾਨੂੰ ਮਾਰ ਕੇ ਤੇਰੇ ਹੱਥ ਕੁਝ ਨਹੀਂ ਆਉਣਾ। ਤੇਰਾ ਨਾਂ ਸਰੈਣਾ ਐ ਨਾ ਓਏ?" ਚਰਨ ਨੇ ਪਿਸਤੌਲ ਉਸ ਦੀ ਛਾਤੀ ਨੂੰ ਤਾਣ ਲਿਆ ਤੇ ਘੁੱਲੇ ਨੇ ਬੰਦੂਕ ਦੂਜੇ ਪਾਸੇ ਸੇਧ ਲਈ। ਸਰੈਣੇ ਤੋਂ ਹਾਂ ਵੀ ਨਹੀਂ ਨਿਕਲ ਸਕੀ, ਮਸਾਂ ਸਿਰ ਹੀ ਹਿਲਾਇਆ। ਉਸ ਸਮਝਿਆ, ਜਿਹੜਾ ਮੇਰਾ ਨਾਂ ਜਾਣਦਾ ਜ਼ਰੂਰ ਕੋਈ ਦੁਸ਼ਮਣ ਹੈ, ਇਸ ਕਦੋਂ ਛੱਡਿਆ। "ਮੈਨੂੰ ਨਹੀਂ ਪਛਾਣਿਆ?" ਚਰਨ ਦੇ ਇੰਨੀ ਆਖਣ 'ਤੇ ਸਰੈਣੇ ਨੇ ਦਿਮਾਗ਼ 'ਤੇ ਜ਼ੋਰ ਪਾ ਕੇ ਜਾਣਨ ਦੀ ਕੋਸ਼ਿਸ਼ ਕੀਤੀ, ਫਿਰ ਨਾਂਹ ਵਿੱਚ ਸਿਰ ਫੇਰ ਦਿੱਤਾ। "ਚਰਨ ਨੂੰ ਜਾਣਦਾ ਏਂ ਬੀਲਿਆਂ ਦੇ ਨੂੰ?" ਸਰੈਣੇ ਦੀਆਂ ਅੱਖਾਂ ਹੀ ਟੱਡੀਆਂ ਰਹਿ ਗਈਆਂ। ਉਹ ਬੁਰੀ ਤਰ੍ਹਾਂ ਕੰਬ ਉੱਠਿਆ। "ਚਰਨ!" ਸਰੈਣੇ ਨੇ ਪੱਗ ਗਲ ਵਿੱਚ ਪਾ ਲਈ ਅਤੇ ਝੁਕਿਆ ਖਲੋਤਾ ਸੀ। "ਸਾਡੇ ਕੋਲੋਂ ਹੋ ਗਈ, ਪਰ ਤੂੰ ਬਖ਼ਸ਼ ਲੈ ਜਿਵੇਂ ਈ। ਅਸੀਂ ਸਾਰੀ ਉਮਰ ਤੇਰਾ ਪਾਣੀ ਭਰਾਂਗੇ। ਸਾਥੋਂ ਜਿਹੜਾ ਮਰਜ਼ੀ ਕੰਮ ਕਰਵਾ ਲੈ।" "ਖ਼ਬਰਦਾਰ, ਸਾਲੇ ਹਰਾਮੀ, ਕੀ ਕੰਮ ਲੈਣਾ ਏ ਤੁਹਾਡੇ ਕੋਲੋਂ? ਹੁਣ ਆਖ਼ਰੀ ਵੇਲਾ ਏ ਤੁਹਾਡਾ, ਤੁਸੀਂ ਵਾਹਿਗੁਰੂ ਨੂੰ ਚੇਤੇ ਕਰ ਲਵੋ।" ਚਰਨ ਨੇ ਕਰੜੀਏ ਤੇ ਨਰਮਾਈ ਦੋਹਾਂ ਭਾਵਾਂ ਵਿੱਚੋਂ ਆਖਿਆ।
ਡਾਕੂਆਂ ਨੂੰ ਅੰਤ ਵੇਲੇ ਵਾਹਿਗੁਰੂ ਚੇਤੇ ਆਇਆ। ਉਹਨਾਂ ਦੀਆਂ ਅੱਖਾਂ ਗੁਨਾਹਾਂ ਦੇ ਭਾਰ ਨਾਲ ਧਰਤੀ ਵੱਲ ਝੁਕ ਗਈਆਂ। ਪਿਸਤੌਲ ਅਤੇ ਬੰਦੂਕ ਦੀਆਂ ਨਾਲੀਆਂ ਵਿੱਚੋਂ ਮੌਤ ਹੁੰਗਾਰਦੀ ਦੇਖ ਕੇ ਵੀ ਉਹ ਜਿਊਣ ਲਈ ਤਰਸੇ ਖਲੋਤੇ ਸਨ। ਹਨੇਰਾ ਪਲ-ਪਲ ਵਧ ਰਿਹਾ ਸੀ। ਨਹਿਰ ਦੀਆਂ ਧਾਰਾਂ ਦਾ ਸ਼ੋਰ ਮੌਤ ਦੇ ਰੂਪ ਵਿੱਚ ਭਿਆਨਕ ਹੋ ਗਿਆ। "ਦੇਖੋ।" ਚਰਨ ਨੇ ਉਹਨਾਂ ਦਾ ਧਿਆਨ ਆਪਣੇ ਵੱਲ ਕੀਤਾ। "ਤੁਹਾਡਾ ਅੰਤ ਸਮਾਂ ਏ। ਹੁਣ ਝੂਠ ਨਾ ਬੋਲਿਓ। ਜੋ ਮੈਂ ਪੁੱਛਾਂ, ਸੱਚ-ਸੱਚ ਦੱਸਣਾ। ਉਂਜ ਮੇਰੇ ਕੋਲੋਂ ਕੁਝ ਗੁੱਝਾ ਵੀ ਨਹੀਂ।" ਸਰੈਣੇ ਦਾ ਸੁਣਨ ਲਈ ਮੂੰਹ ਖੁੱਲ੍ਹ ਗਿਆ, ਜਿਵੇਂ ਉਹ ਬੋਲ ਗਿਆ। ਧਰਤੀ ਉਸ ਨੂੰ ਆਪਣੇ ਦੁਆਲੇ ਘੁੰਮਦੀ ਪ੍ਰਤੀਤ ਹੋ ਰਹੀ ਸੀ। ਉਸ ਦੇ ਦਿਲ ਦੀ ਧੜਕਣ ਸਹਿਮ ਨਾਲ ਰੁਕੀ ਪਈ ਸੀ। "ਨਹਿਰ ਵੱਢਣ ਵਿੱਚ ਤੁਸੀਂ ਸੀ ਨਾ?" ਸਰੈਣੇ ਨੇ ਹਾਂ ਵਿੱਚ ਸਿਰ ਹਿਲਾਇਆ। "ਬਰਨਾਲੇ ਨੂੰ ਜਾਂਦੀ ਮੋਟਰ ਵੀ ਤੁਸੀਂ ਲੁੱਟੀ ਸੀ ਨਾ?" ਉਸ ਮੁੜ ਫੇਰ ਸਿਰ ਹਿਲਾਇਆ। "ਸੂਦਾਂ ਦੀ ਕੁੜੀ ਦਾ ਅਠਾਰਾਂ ਸੌ ਮੁੜਵਾਈ ਵੀ ਲਈ?" "ਨਹੀਂ, ਉਹ ਜੰਗੇ ਨੇ।" "ਅੱਛਾ, ਜੈਗੋਪਾਲ।" ਸਰੈਣਾ ਚੁੱਪ ਹੋ ਗਿਆ ਤੇ ਨੀਵੀਂ ਪਾ ਲਈ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਬੰਨ੍ਹੀ ਫਿਸ ਗਈ ਅਤੇ ਉਹ ਲੱਕ ਤੱਕ ਫਿੱਸੜ ਕਿਨਾਰੇ ਵਿੱਚ ਗੱਡਿਆ ਹੋਇਆ ਖਲੋਤਾ ਸੀ ਤੇ ਚਰਨ ਨੂੰ ਮਾਰਨ ਲਈ ਕਿੰਨੀ ਵਾਰ ਨਾਕੇ ਮੱਲੀ ਰੱਖੇ। ਚਰਨ, ਸਾਨੂੰ ਗੁਰੂ ਪਿੱਟੇ, ਜੇ ਤੈਨੂੰ ਮਾਰਨ ਲਈ ਅਸੀਂ ਇੱਕ ਦਿਨ ਵੀ ਜੰਗੇ ਨਾਲ ਗਏ ਹੋਈਏ। ਹੁਣ ਤੈਨੂੰ ਕਿਵੇਂ ਦੱਸੀਏ, ਅਸੀਂ ਉਸ ਤੋਂ ਅੱਡ ਹੋ ਗਏ ਹਾਂ, ਇੱਕ ਦੂਏ ਦੇ ਦੁਸ਼ਮਣ ਵੀ। ਸਰੈਣਾ ਬੜੀ ਛੇਤੀ ਕਹਿ ਗਿਆ, ਜਿਵੇਂ ਉਹ ਇਸ ਉਸ ਉੱਤੇ ਅਜੂਨਾ ਥੱਪਿਆ ਜਾ ਰਿਹਾ ਸੀ। ਚਰਨ ਨੂੰ ਵੀ ਕਨਸੋਹ ਮਿਲ ਚੁੱਕੀ ਸੀ ਕਿ ਸਰੈਣਾ ਤੇ ਜੰਗਾ ਆਪੋ ਵਿੱਚ ਬਿਟਰ ਕੇ ਦੁਸ਼ਮਣ ਬਣ ਗਏ ਹਨ। ਉਸ ਹੋਰ ਤਸੱਲੀ ਨਾਲ ਪੁੱਛਿਆ, "ਤੁਸੀਂ ਅੱਡ ਕਾਹਤੋਂ ਹੋ ਗਏ?" "ਉਸ ਮੁਹਾਰ ਵਾਲੀ ਦੇ ਡਾਕੇ 'ਚ ਹਿੱਸਾ ਨਹੀਂ ਦਿੱਤਾ ਸੀ।" ਚਰਨ ਨੂੰ ਉਸ ਦੀ ਗੱਲ 'ਤੇ ਯਕੀਨ ਹੋ ਗਿਆ, ਕਿਉਂਕਿ ਤਿੰਨ ਮਹੀਨੇ ਹੋਏ ਮੁਹਾਰ ਵਾਲੀ ਦੇ ਪਿੰਡ ਡਾਕਾ ਪਿਆ ਸੀ। "ਜੇ ਤੈਨੂੰ ਮੈਂ ਛੱਡ ਦਿਆਂ, ਫਿਰ ਜਗੀਰਦਾਰਾਂ ਦੇ ਢਹੇ ਚੜ੍ਹ ਕੇ ਲੋਕਾਂ ਦਾ ਬੁਰਾ ਤਾਂ ਨਹੀਂ ਕਰਦੇ?" "ਅਸੀਂ ਤਾਂ ਹੁਣ ਲੋਕਾਂ ਦਾ ਬੁਰਾ, ਸਾਡੀ ਬੌੜੀ ਚਰਨ।" ਜ਼ਿੰਦਗੀ ਦੀ ਆਸ ਵਿੱਚ ਸਰੈਣੇ ਦੀ ਧਾਹ ਨਿਕਲ ਗਈ। ਦੂਜੇ ਡਾਕੂ ਨੇ ਕਿਹਾ, "ਸਾਡੀ ਵੀ ਕੋਈ ਜੂਨ ਐ ਬਾਈ। ਸੱਚ ਪੁੱਛੇਂ ਤਾਂ ਜਿਉਂਦੇ ਮਰੇ। ਸਿਰ ਲੁਕਾਉਣ ਲਈ ਕੁਝ ਤਾਂ ਕਰਨਾ ਹੀ ਪੈਂਦਾ। ਮੈਂ ਸੱਤ ਮਹੀਨੇ ਤੋਂ ਭੱਜਿਆ ਫਿਰਦਾਂ, ਕਿਵੇਂ ਦਿਨ ਕੱਢਦਾ ਹਾਂ। ਤੁਹਾਡਾ ਚਾਲਾਂ ਹੀ ਪੁੱਠਾ ਏ। ਜੇ ਲੋਕਾਂ ਨੂੰ ਸਤਾਉਣ ਦੀ ਥਾਂ ਉਹਨਾਂ ਖਾਤਰ ਥੋੜ੍ਹਾ-ਬਹੁਤਾ ਕੰਮ ਕਰਦੇ ਤਾਂ ਉਹ ਤੁਹਾਨੂੰ ਲੁਕਣ ਨੂੰ ਥਾਂ ਵੀ ਨਾ ਦਿੰਦੇ।" "ਹੂੰ।" ਚਰਨ ਨਫ਼ਰਤ ਦੀ ਘੁੱਟ ਭਰ ਕੇ ਰਹਿ ਗਿਆ। ਉਸ ਘੁੱਲੇ ਵੱਲ ਮੂੰਹ ਕਰਦਿਆਂ ਕਿਹਾ, "ਬੰਦੂਕ ਵਿੱਚੋਂ ਗੋਲੀਆਂ ਕੱਢ ਕੇ ਇਹਨਾਂ ਦੇ ਮੱਥੇ ਮਾਰ। ਦੇਖੋ ਓਏ ਹਰਾਮੀਓ, ਮੈਨੂੰ ਆਸ ਨਹੀਂ ਤੁਸੀਂ ਕਦੇ ਆਪਣੀ ਜ਼ਿੰਦਗੀ ਵਿੱਚ ਇੱਕ ਵੀ ਭਲੇ ਦਾ ਕੰਮ ਕਰੋ, ਪਰ ਮੈਂ ਤੁਹਾਨੂੰ ਮਾਰ ਨਹੀਂ ਸਕਦਾ। ਜੇ ਮਾਰਨਾ ਚਾਹਾਂ, ਤੁਸੀਂ ਮੇਰੇ ਇਲਾਕੇ ਦੇ ਲੋਕਾਂ ਤੋਂ ਭੱਜੇ ਨਹੀਂ।
ਹਮੇਸ਼ਾ ਮੇਰੇ ਪੰਜੇ 'ਚ ਹੋ। ਮੈਂ ਜਦੋਂ ਚਾਹਾਂ ਤੁਹਾਨੂੰ ਨਿਹੱਥਾ ਮਿਲ ਕੇ ਰੱਖ ਦੇਵਾਂ। ਜਾਓ। ਹੋਰ ਸੁਣੋ, ਆਹ ਪਿਸਤੌਲ ਮੇਰੇ ਕੋਲ ਤੁਹਾਡਾ ਅਮਾਨਤ ਹੈ। ਮੈਂ ਜੱਗੇ ਵਰਗੇ ਗੰਦੇ ਡਾਕੂਆਂ ਹੱਥੋਂ ਅਜਾਈਂ ਮਰ ਜਾਣਾ ਨਹੀਂ ਚਾਹੁੰਦਾ। ਆਪਣੀ ਹਿਫ਼ਾਜ਼ਤ ਵਾਸਤੇ ਤੁਹਾਡਾ ਪਿਸਤੌਲ ਰੱਖਣ ਲਈ ਮਜਬੂਰ ਹਾਂ। ਲੋਕਾਂ ਨੂੰ ਨਾ ਸਤਾਇਓ ਤੇ ਨਾ ਦੁੱਖ ਦਿਓ। ਲੋਕ ਮਹਾਨ ਸ਼ਕਤੀ ਹੈ। ਇਹਨਾਂ ਬਾਦਸ਼ਾਹੀਆਂ ਢਾਹ ਦਿੱਤੀਆਂ। ਤੁਸੀਂ ਵਿਚਾਰੇ ਹੀ ਕਹਿੰਦੇ ਓ। ਜਾਓ, ਜੀ ਆਇਆਂ ਨੂੰ। ਚਰਨ ਦੀਆਂ ਖਰੀਆਂ-ਖਰੀਆਂ ਨਾਲ ਡਾਕੂਆਂ ਦੇ ਪਿੰਡੇ ਮਿੱਟੀ ਹੋ ਗਈ। ਉਹ ਚਰਨ ਦਾ ਧੰਨਵਾਦ ਕਰਨ ਜੋਗੇ ਵੀ ਨਾ ਰਹੇ। ਖਾਲੀ ਬੰਦੂਕ, ਝੋਲਾ, ਬਰਛਾ ਅਤੇ ਆਪਣਾ ਚਾਦਰਾ ਖੇਸ ਚੁੱਕ ਕੇ ਖਾਲ ਦੇ ਥੱਲੇ-ਥੱਲੇ ਤੁਰ ਗਏ। ਘੁੱਲੇ ਦਾ ਚਾਦਰਾ ਲਿੱਬੜਦਾ ਦੇਖ ਕੇ ਚਰਨ ਨੂੰ ਉਸ ਦੇ ਜ਼ਖ਼ਮ ਦਾ ਖ਼ਿਆਲ ਆਇਆ। ਜ਼ਖ਼ਮ ਬਹੁਤਾ ਤਾਂ ਨਹੀਂ ਸੀ? ਚਰਨ ਨੇ ਹਮਦਰਦੀ ਨਾਲ ਪੁੱਛਿਆ। ਜੱਟ ਤੇ ਝੋਟਾ ਵੱਢੇ ਨਹੀਂ ਮੁੱਕਦੇ। ਘੁੱਲਾ ਜ਼ਖ਼ਮ 'ਤੇ ਹੱਸ ਪਿਆ। ਇਹਨਾਂ ਸਾਲਿਆਂ ਨੂੰ ਦੋ-ਦੋ ਗੋਲੀਆਂ ਮਾਰ ਕੇ ਨਹਿਰ 'ਚ ਰੋੜ੍ਹ ਦੇਣਾ ਸੀ, ਕਿਤੇ ਫੇਰ ਦੁੱਖ ਦੇਣਗੇ। ਨਹੀਂ ਘੁੱਲਿਆ, ਸਾਡਾ ਇਹ ਰਾਹ ਨਹੀਂ। ਚਰਨ ਨੇ ਨੀਵਾਂ ਹੋ ਕੇ ਝੋਲਾ ਚੁੱਕ ਲਿਆ। ਫਿਰ ਬੰਦੂਕ ਉਹਨਾਂ ਸਾਲਿਆਂ ਨੂੰ ਕਾਹਦੀ ਦੇਣੀ ਸੀ? ਘੁੱਲੇ ਨੂੰ ਬੰਦੂਕ ਖੁੱਸ ਜਾਣ ਦਾ ਵੀ ਦਿਲੀ ਅਫ਼ਸੋਸ ਸੀ। ਅਸੀਂ ਡਾਕੇ ਮਾਰਨੇ ਐ ਕਿ ਕਤਲ ਕਰਨੇ ਐ? ਘੁੱਲਾ ਚੁੱਪ ਹੋ ਗਿਆ ਅਤੇ ਚਰਨ ਦੇ ਪਿੱਛੇ-ਪਿੱਛੇ ਲੰਗ ਮਾਰ ਕੇ ਤੁਰਨ ਲੱਗ ਪਿਆ। ਧੰਨਵਾਦ।